ਲੈ ਉਰਾਂ ਕਰ ਭਾਈ।
5-1000 ਨੂੰ ਦੇ ਬਾਈ।
19,000 ਦੀ ਦਿੰਨਾ, ਹੋਰ ਕਿੱਥੇ ਆਊਗੀ?
ਨਹੀਂ ਨਹੀਂ,
20,000 ਦੀ ਦਿੰਨਾ।
ਤੈ ਲੈ ਜਾਣੀ ਹੈ ਹੁਣ?
ਹਾਂ, ਲਿਜਾਣੀ ਹੈ।
23,000 ਦੀ ਬੱਕਰੀ ਲੈ ਜਾ ਬਸ, ਬੋਣੀ ਕਰਨੀ ਹੋਰ ਲੈ ਜਾ।
ਇੱਧਰ ਟੱਕਰ ਸੱਜਣਾ ਨੂੰ ਵਿਚਾਲੇ ਆ, ਕੁਸ਼ਤੀ ਹੋਊਗੀ ਤੇਰੇ ਨਾਲ।
ਨਾ ਕੋਈ ਗੱਲ ਨਹੀਂ, ਲੈ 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 ਲੈ
ਇੱਧਰ ਹੋ, ਇੱਥੇ ਖੜ,
ਕੋਈ ਬਾਹਲਾ ਨਹੀਂ।
ਲੈ ਲੈ ਬਾਈ, ਜਮਾ ਖੜਾ ਦੇਣੀ ਹੈ।
ਸਿੱਧਾ ਹੋ ਕੇ। ਹੁਣ ਬੱਕਰੀ ਦੇਣੀ ਹੈ ਤੈਂ ਕਿੰਨੇ?
ਲੈ ਲੈ ਬਾਈ, ਜਮਾ ਖੜਾ ਦੇਣੀ ਹੈ 23,000 ਦੀ ਬਾਈ, ਤੁਹਾਡੇ ਕਰਕੇ ਬੜੀ ਨਹੀਂ।
ਸਿੱਧਾ ਹੋ ਕੇ। ਹੁਣ ਬੱਕਰੀ ਦੇਣੀ ਹੈ ਤੈਂ ਕਿੰਨੇ ਦੀ? ਆ ਚੱਕ, ਬੱਕਰੀ ਹੋ ਗਈ 21,000 ਦੀ।
ਮੈਂ ਕਿਹਾ ਨਹੀਂ ਰਾਜੂ, ਨਹੀਂ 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 ਆਉਣੀ, ਲੈ।
ਚੱਕ। ਹਾਂ,
ਉੱਚੀਆਂ ਲਈਆਂ ਯਾਰ।
ਬਸ
ਨਹੀਂ ਮੈਂ ਪਾਉਂਦਾ ਨਹੀਂ, ਮੈਂ
21.5 ਦੀ, 21.5
ਨਹੀਂ,
ਨਹੀਂ ਨਹੀਂ, ਮੈਂ
ਦੀ।
ਉੱਚੀਆਂ ਲਈਆਂ ਵੀ ਅਸੀਂ ਇਹਨਾਂ ਨੂੰ ਤਾਂ ਮੋੜਦੇ ਨਹੀਂ, ਅਸੀਂ
ਕਿਹਾ ਪਾਉਂਦਾ ਮੈਂ ਨਹੀਂ ਪਾਉਂਦਾ, ਨਹੀਂ ਮੋੜਦਾ ਨਹੀਂ, ਮੋੜਦਾ
21.5
ਮੋੜਦੇ ਨਹੀਂ,
ਨਹੀਂ, ਨਹੀਂ ਮੋੜਦਾ ਨਹੀਂ।
21.5
ਖੜੇ ਆ ਬੱਕਰੀ।
ਸੱਜਣਾ, ਮਾੜਾ ਜਿਹਾ ਖੁੱਲਾ ਕਰ ਲਓ ਖਾੜਾ, ਕੁੜੀਆਂ ਦੀ ਵੀਡੀਓ।
ਤਾਰ ਕੇ ਦੀਆਂ ਟੰਗੀ ਫਿਰ ਬਹਿ ਮੂਰੇ ਮੂਰੇ ਗੱਡੀ ਦੇ
ਸਾਨੂੰ ਬੜਾ ਰੱਬ ਵਰਗਾ ਸਤਿਕਾਰ ਇਹਨਾਂ ਬਾਬਿਆਂ ਦਾ, ਇਹਨਾਂ ਦੀ ਦੇਣ ਆ ਥੱਲੇ ਥੱਲੇ ਦੀ।
ਗੱਡੀ ਦੇ ਮੂਰੇ ਤਾਹਾਂ ਟੰਗੂ ਇੱਥੇ ਮੂਰਲੇ ਪਾਸੇ ਹੀ ਇੱਧਰ ਹੀ ਹੈ।
ਕਿ ਤਾਰ ਲਫਾਫੇ ਵਿੱਚ ਹੀ ਆ, ਤਾਰ ਪਾ ਕੇ ਰਹਿ ਮੈਂ ਲਫਾਫੇ ਚ, ਲੰਮੀਆਂ ਚੌੜੀਆਂ ਵਧੀਆ ਲਾ ਦੇ।
ਆਹ ਗੱਬਣ ਹੀ ਲੈਣੀ, ਆਹ ਗੱਬਣ ਰਾਜੂ।
ਹਾਂਜੀ ਹਾਂਜੀ, ਇੱਥੇ ਖੜ ਜਾਓ ਮਹਾਰਾਜ, ਇੱਧਰ ਨੂੰ ਮੂੰਹ ਕਰਕੇ ਚੌੜਾ ਕਰ ਲਓ ਖਾੜਾ।
ਬਸ
ਲੈ ਵੀ ਸਾਹਮਣੇ ਮੋੜ ਤੇ ਆ ਜਾ ਉਰੇ, ਬਸ ਇੱਥੇ ਹੀ।
ਚਲ ਬੋਲ, ਇੱਥੇ ਵੜ ਜਾ ਬੋਲ।
ਹਾਂ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ। ਅੱਜ ਆਪਾਂ ਖੜੇ ਆ Tungwali Mandi ਦੇ ਵਿੱਚ, ਕੁਲਵਿੰਦਰ ਮਾਨ ਦੀ ਮੰਡੀ ਦੇ ਵਿੱਚ ਖੜੇ ਆ। ਪਹਿਲਾ ਸੌਦਾ ਕਰਦੇ ਆ, ਬਾਬੇ ਆਏ ਨੇ ਤੇ ਸਾਨੂੰ ਬਾਬਿਆਂ ਦਾ ਬੜਾ ਪਰਮਾਤਮਾ ਜਿੰਨਾ ਆਸਰਾ ਹੈ। ਮਹੰਤ ਲੋਕ ਨੇ ਇਹ, ਰੱਬ ਲੋਕ ਨੇ। ਹਾਂਜੀ ਇਹ ਵੀ ਜੀ, ਕੀ ਮੰਗਦੇ ਹੋ ਬੱਕਰੀ ਦਾ?
ਹਾਂ ਬਾਈ, 25,000 ਆ ਜੀ।
ਹਿਸਾਬ ਦੀ ਗੱਲ ਕਰ ਲੈ ਕੋਈ, ਜੇ ਨਾ ਤੜਕੀ ਪਕਾਈ ਕਰਾਵੇਂ।
ਬਾਕੀ ਕਿੰਨਾ ਤਾਂ ਫੜ ਕੇ ਲੈ ਜਾ ਬਾਬੇ ਨੂੰ ਫੜਾ ਦੇ ਬਾਈ। ਪਤਾ ਆਪਾਂ ਕਰਦੀ ਨਹੀਂ, ਤੈਨੂੰ ਪਤਾ ਇੰਨੇ ਬੱਕਰੇ ਵੇਚ ਦਿੰਦੇ ਆਪਾਂ, ਕਦੇ ਅੜੇ ਆਪਾਂ ਬਾਬਾ ਪੌਣੀ ਕਰਨੇ ਪੱਕਾ ਮੁੱਲ।
ਬੋਣੀ ਕਰਨੀ ਹੈ ਤੇਥੋਂ, ਦੇਖੋ ਮੈਂ ਵੀ ਬੋਣੀ ਕਰਨੀ ਹੈ। ਪਹਿਲਾ ਸੌਦਾ ਤੇਰਾ ਕਰਦਾ, ਇਮਾਨਦਾਰੀ ਦੀ ਬਾਤ ਹੈ।
ਬਸ ਠੀਕ ਆ, ਆ ਲਾ ਦੇ ਪੱਕਾ ਰੇਟ ਕਰਕੇ ਲੈ ਜਾ, ਫੜ ਕੇ ਬਾਬੇ ਤੱਕ ਥੋੜਾ ਜਿਹਾ।
ਹਲੇ ਮੈਂ ਕੋਈ ਨਗ ਨਹੀਂ ਵਿਕਾਇਆ ਕਿਸੇ ਦਾ।
ਨਹੀਂ ਠੀਕ ਆ ਫਿਰ,
ਤੁਹਾਡੀ ਮੈਂ ਰੱਬ ਵਰਗੀ ਬੋਣੀ ਸਮਝਦਾ ਵੀ ਪਰਮਾਤਮਾ ਮੈਨੂੰ ਵੀ ਲੈਣਾ ਕਰੇ ਤੇ ਤੁਹਾਨੂੰ ਵੀ ਕਰੇ।
ਬਸ ਠੀਕ ਆ ਫਿਰ, ਠੀਕ ਆ ਫਿਰ।
ਤੁਹਾਡਾ ਮਾਲ ਉਤਰਨ ਦਾ ਮੈਂ ਹੋ ਖੂੰਜੇ ਤੋਂ ਭੱਜਿਆ ਆ।
ਨਹੀਂ ਠੀਕ ਆ ਬਾਈ, ਠੀਕ ਆ, ਠੀਕ ਆ,
ਮੈਂ ਬਾਬਾ ਜੀ ਆ ਜਾਓ, ਬਹੁਤ ਵਧੀਆ ਬੀਟਲ ਬੱਕਰੀਆਂ ਆ ਗਈਆਂ ਪਿਓਰ, ਤੁਹਾਨੂੰ ਉੱਥੋਂ ਲੈ ਜਾਣਾ ਕੋਈ ਇੱਕ ਦੋ ਬੱਕਰੀ।
ਠੀਕ ਆ ਜੀ। ਨਾ ਕੋਈ ਗੱਲ ਨਹੀਂ,
ਬੰਦੇ ਸਹੀ ਨੇ, ਮੋੜੇ ਮੁੜ ਜਾਂਦੇ ਨੇ।
ਨਾ ਨਾ ਉਹ ਤਾਂ ਠੀਕ ਆ ਵੀਰ।
ਨਾ ਜੇ ਸੌਦਾ ਆਪਣਾ ਵਧੀਆ ਹੋ ਗਿਆ, ਬੱਕਰੀ ਉੱਤੇ ਹੋਰ ਵੀ ਲੈ ਲਾਂਗੇ।
ਕੋਈ ਗੱਲ ਨਹੀਂ ਬਾਬਾ, ਕੋਈ ਗੱਲ ਨਹੀਂ।
17,000 ਦੇ ਦਈਏ ਜੀ,
ਨਹੀਂ ਆਉਣੀ ਯਾਰ,
ਆਏ ਤਾਂ ਬਹੁਤ ਆ।
ਹੋਰ ਕਿੰਨੇ ਦੇ ਦਈਏ?
ਨਹੀਂ ਕੋਈ ਗੱਲ ਨਹੀਂ। ਤੈਨੂੰ ਪਤਾ ਰਾਜੂ ਖਰੀਦ ਵੀ ਹੈ ਨਹੀਂ ਆਪਣੇ ਯਾਰ, ਲੁਧਿਆਣੇ
ਫਿਰ ਇੱਕੋ ਹੀ ਦੱਸ ਦੇ ਪੱਕਾ ਜਾ।
24.5 ਲੈ ਜਾ ਬਸ, ਬਾਉਣੀ ਕਰਨੀ।
ਬੋਣੀ ਕਰਨੀ।
ਹਾਂ
18,000 ਦੀ ਦੇਵੇਂਗਾ?
ਨਹੀਂ ਨਹੀਂ,
ਹੋਰ
24,000 ਦੀ ਲੈ ਹੱਟ ਪਰਾਂ ਯਾਰ, ਚੱਕ 24 ਦੀ ਲੈ ਚੱਕ, ਬੌਣੀ ਕਰਨੀ ਕਰਕੇ ਕਹਿਣਾ ਮੈਂ ਤੈਨੂੰ।
ਮਾਲ ਮੁੱਲ ਮਾਲ ਮੁੱਲ ਨਾ ਕਰੋ। ਤੁਹਾਨੂੰ ਪਤਾ ਅਸੀਂ ਤਾਂ ਤਦਾ ਲੈਂਦੇ ਆ, ਰੇਟ ਉੱਚੇ ਆ, ਉੱਚੇ ਰੇਟ ਤੇ ਲੈਂਦੇ
ਕਿਉਂ ਬਾਬਾ ਜੀ, ਕਿਵੇਂ ਕਰੀਏ?
ਹੋਰ
ਉਹ ਬਾਬਿਆਂ ਦੇ ਘਰ ਜਾਊ, ਰੱਬ ਘਰ ਜਾਊ,
ਫਿਰ ਮੈਂ ਰਾਜੂ ਪਹਿਲਾਂ
ਇਹ।
ਐਸ਼ਾਂ ਕਰੂਗੀ,
ਇਹਨਾਂ ਨੂੰ ਵੀ
ਸਾਨੂੰ
ਦਾਣਾ ਫੱਕਾ ਖਾਊਗੀ।
ਅਸੀਂ ਕਿਹੜਾ ਗਾਂ ਵੇਚਣੀਆਂ ਨੇ?
ਨਹੀਂ ਬਾਬਾ, ਸਾਨੂੰ ਪੂਰਾ ਪੱਲਾ ਵੀ ਨਹੀਂ ਕਰਦੇ, ਕਿਹੜੀ ਗੱਲ, ਸਾਰੇ
ਇਹਨਾਂ ਨੂੰ ਦੇਖ ਕੇ ਅਸੀਂ 25,000 ਮੰਡੀ
ਆਏ ਕਿਹੜਾ
ਮੰਡੀ ਨੂੰ ਪੁੱਛ ਲਓ ਕੀ ਮੁੱਲ
30,000 ਕਰਦੇ
ਲਿਜਾ ਕਰਦੇ
ਕਰਨਗੇ।
ਇਹ ਜਿੰਨੇ ਪੰਜਾਬ ਦੇ ਮਹੰਤ ਨੇ,
ਹੈ।
ਉਹ ਠੀਕ ਆ ਜੀ,
ਇਹ ਵਿਚਾਰੇ ਮੇਰੇ ਫੈਨ ਨੇ, ਮੈਂ ਇਹਨਾਂ ਦਾ ਫੈਨ ਆ।
ਤੂੰ ਮੇਰੀ ਗੱਲ ਸੁਣ, ਚੰਗੇ ਘਰ ਜਾਣੀ ਆ।
ਆਪਾਂ ਇਹਨਾਂ ਦਾ ਸਤਿਕਾਰ ਕਰਦੇ ਆ। ਹਾਂ,
ਠੀਕ ਆ ਜੀ, ਠੀਕ ਆ।
ਮੈਂ ਅੱਜ ਤਾਂ ਰੱਖਣੀ ਆ, ਅਸੀਂ ਕਿਹੜਾ ਕੋਈ ਵਾਧੇ ਘਾਟੇ ਕਰਨੇ ਇਹਨਾਂ ਤੇ ਹੈ।
ਨਹੀਂ ਨਹੀਂ ਠੀਕ ਆ ਆਪਾਂ।
ਨਹੀਂ, ਇਹ ਵੀ ਅਸੀਂ ਐਂ ਸੋਚਦੇ ਆ ਵੀ ਸਾਨੂੰ ਘਾਟਾ ਨਾ ਪਵੇ।
ਅਸੀਂ ਤਾਂ ਰੱਖਣ ਵਾਸਤੇ।
ਹਾਂ
ਗੱਲ ਸੁਣੋ, ਕੋਈ ਅਸੀਂ ਉਹ ਨਹੀਂ ਕਰਦੇ, 4-500 ਰੁਪਇਆ ਹੋਰ ਕਰ ਦਨੇ ਆ।
ਆ ਚੱਲ ਲੈ ਉਰਾਂ ਕਰ ਭਾਈ।
5-1000 ਨੂੰ ਦੇ ਬਾਈ।
19,000 ਦੀ ਦਿੰਨਾ, ਹੋਰ ਕਿੱਥੇ ਆਊਗੀ?
ਨਹੀਂ ਨਹੀਂ,
20,000 ਦੀ ਦਿੰਨਾ।
ਤੈਂ ਲੈ ਜਾਣੀ ਹੈ ਹੁਣ?
ਹਾਂ, ਲਿਜਾਣੀ ਹੈ।
23,000 ਦੀ ਬੱਕਰੀ ਲੈ ਜਾ ਬਸ, ਬੋਣੀ ਕਰਨੀ।
ਇੱਧਰ ਟੱਕਰ ਸੱਜਣਾ ਨੂੰ ਵਿਚਾਲੇ ਆ, ਕੁਸ਼ਤੀ ਹੋਊਗੀ ਤੇਰੇ ਨਾਲ।
ਹੋਰ ਲੈ ਜਾ।
ਹੁਣ ਤਾਂ ਜਾਇਜ਼
ਨਾ ਕੋਈ ਗੱਲ ਲੈ
ਇੱਧਰ ਹੋ,
ਪੈਸੇ ਆ ਰਹੇ।
ਹੁਣ ਤਾਂ ਕੋਈ ਬਾਹਲਾ
ਲੈ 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 ਲੈ
ਇੱਥੇ ਖੜ,
ਨਹੀਂ।
ਲੈ ਲੈ ਬਾਈ,
ਲੈ ਲੈ ਹੁਣ ਤੂੰ।
ਸਿੱਧਾ ਹੋ ਕੇ। ਹੁਣ ਬੱਕਰੀ ਦੇਣੀ ਹੈ ਤੈਂ?
ਜਮਾ ਖੜਾ ਦੇਣੀ ਹੈ।
ਕਿੰਨੇ ਟੱਕਰ ਸੱਜਣਾ ਨੂੰ ਵਿਚਾਲੇ ਆ, ਕੁਸ਼ਤੀ ਹੋਊਗੀ ਤੇਰੇ ਨਾਲ।
ਹੋਰ ਲੈ ਜਾ।
ਹੁਣ ਤਾਂ ਜਾਇਜ਼
ਨਾ ਕੋਈ ਗੱਲ ਲੈ
ਇੱਧਰ ਹੋ,
ਪੈਸੇ ਆ ਰਹੇ।
ਲੈ ਲੈ ਲੈ
ਹੁਣ ਤਾਂ ਕੋਈ ਬਾਹਲਾ ਨਹੀਂ।
ਇੱਥੇ ਖੜ,
ਲੈ ਲੈ ਬਾਈ,
ਲੈ ਲੈ ਹੁਣ ਤੂੰ।
ਸਿੱਧਾ ਹੋ ਕੇ। ਹੁਣ ਬੱਕਰੀ ਦੇਣੀ ਹੈ ਤੈਂ?
ਜਮਾ ਖੜਾ ਦੇਣੀ ਹੈ।
ਕਿੰਨੇ ਦੀ?
23,000 ਦੀ ਬਾਈ ਤੁਹਾਡੇ ਕਰਕੇ ਬਸ।
ਆ ਚੱਕ, ਬੱਕਰੀ ਹੋ ਗਈ 21,000 ਦੀ।
ਨਹੀਂ ਮੈਂ ਕਿਹਾ ਨਹੀਂ ਰਾਜੂ, ਨਹੀਂ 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 ਆਉਣੀ, ਲੈ।
ਚੱਕ। ਹਾਂ,
ਉੱਚੀਆਂ ਲਈਆਂ ਮੇਰਾ।
ਬਸ
ਨਹੀਂ ਮੈਂ ਪਾਉਂਦਾ ਨਹੀਂ, ਮੈਂ
21.5 ਦੀ, 21.5
ਨਹੀਂ,
ਨਹੀਂ ਨਹੀਂ, ਮੈਂ ਕਿਹਾ ਪਾਉਂਦਾ
ਦੀ।
ਉੱਚੀਆਂ ਲਈਆਂ ਵੀਆਂ ਸੀ,
ਮੈਂ ਨਹੀਂ
ਕੀ ਗੱਲ? ਇੱਧਰ ਹੋ,
ਤਾਂ ਮੋੜਦਾ ਨਹੀਂ ਸੀ ਅਸੀਂ।
ਪਾਉਂਦਾ, ਨਹੀਂ ਮੋੜਦਾ, ਨਹੀਂ ਮੋੜਦਾ ਨਹੀਂ,
21.5
ਮੋੜਦੇ ਨਹੀਂ ਸੀ।
ਨਹੀਂ ਮੋੜਦਾ ਨਹੀਂ,
21.5 ਦੀ।
ਸਾਡੀਆਂ ਬੱਕਰੀਆਂ ਉੱਚੀਆਂ
ਨਹੀਂ ਮੋੜਦਾ ਨਹੀਂ
ਚੱਕ ਹੁਣ ਹੈ
ਲਈਆਂ ਵੀਆਂ।
ਮੈਂ ਯਾਰ, ਨਹੀਂ ਮੋੜਦਾ ਨਹੀਂ, ਨਾ ਮੋੜ ਬਾਬੇ।
ਖੜ ਬਾਬਾ ਖੜਾ, ਪੱਲਿਓਂ ਪਾ ਦੂੰ ਮੈਂ,
ਗੱਲ ਸੁਣ ਤੂੰ,
ਨਹੀਂ ਕੋਈ ਗੱਲ ਨਹੀਂ।
ਸੌਦਾ ਨਾ ਖਰਾਬ ਕਰ।
ਮੇਰੀ ਗੱਲ ਸੁਣ, ਅਸੀਂ
ਨਹੀਂ ਬਾਬਾ, ਮੈਂ ਅੜਦਾ ਨਹੀਂ।
ਮੋੜਦੇ ਨਹੀਂ, ਉੱਚੀਆਂ ਲਈਆਂ ਵੀਆਂ ਸਾਡੀਆਂ।
ਵੱਧ ਕੇ ਲੈਂਦੇ ਨਹੀਂ।
ਗੱਲ ਸੁਣ,
ਗੱਲ ਸੁਣ ਲਾ, ਚੱਲ ਇਹਨੇ ਵੀ ਐ
ਕੋਈ ਗੱਲ ਨਹੀਂ, ਘਾਟਾ ਵਾਲਾ ਮੈਨੂੰ।
ਜਾ ਪੂਰੀ 22,000 ਦੀ ਹੋ ਗਈ, ਛੱਡ ਪਰੇ।
ਕਹਤਾ 21,000 ਦੀ।
ਚੱਲ ਲੈ ਯਾਰ, ਪੂਰਾ ਬੋਣੀ ਕਰਨੀ ਬਸ ਯਾਰ।
ਬਾਬਿਆਂ ਦੇ ਘਰੇ ਜਾਊ ਧੜਕੀ, ਬੋਣੀ ਦਾ ਸੌਦਾ ਖਰਾਬ ਨਹੀਂ ਕਰਨਾ।
ਹੋਰ ਚੱਲ।
ਚਲੋ ਜੀ, ਵਾਧਾ ਕਰੇ ਜੀ।
ਬਾਬਾ ਜੀ ਖੁਸ਼ ਹੋ? ਮਹਿੰਗੀ ਤਾਂ ਨਹੀਂ?
ਕੋਈ ਨਾ।
ਨਾ ਕੋਈ ਨਾ ਨਾ ਚੱਲ ਕੋਈ ਨਾ ਯਾਰ, ਖਾਤੀ ਮਹਿੰਗੀ ਕਿਹੜੀ
ਕਿਉਂ ਇਹ ਸਸਤੀ ਤਾਂ ਨਹੀਂ ਗਈ ਤੇਰੀ? ਕਿਤੇ ਮੈਨੂੰ ਗਾਲਾਂ ਕੱਢੇ।
ਸਸਤੀ ਮਹਿੰਗੀ ਜਦੋਂ ਹੋ ਗਈ ਗੱਲ।
ਬੀਗੀ ਬੀਗੀ, ਬਸ ਬੋਣੀ ਕਰਨੀ ਤੇ ਆਪਾਂ। ਹਾਂ, ਕੁਛ ਨਹੀਂ, ਆਪਾਂ ਤਾਂ ਵਾਧਾ ਕਰੇ ਮਾਲਕ ਇਹਨਾਂ ਨੂੰ, ਕਿਹੜੀ ਗੱਲ ਆ ਵੀਰੇ।
ਬੋਣੀ ਦਾ ਟਾਈਮ ਆ, ਅਸੀਂ ਤਾਂ ਕਹਿੰਦੇ ਸਾਡੀ ਬੋਣੀ ਵਧੀਆ ਹੋਵੇ, ਕੋਈ ਚੱਕਰ ਨਹੀਂ।
ਲੈ ਬਾਈ, ਉਹ ਵੀਡੀਓ ਬਣਾ। ਆ ਬੱਕਰੀ ਲਈ ਹੈ ਜੀ। ਕਿਹੜੇ ਪਿੰਡ ਆ ਬਾਬਾ ਜੀ?
ਮਾਨਸਾ। ਮਾਨਸਾ।
ਮਾਨਸਾ ਤੋਂ ਆਏ ਨੇ,
ਐਮਸੀ ਸੰਦੀਪ ਮਹੰਤ।
ਐਮਸੀ ਸੰਦੀਪ ਮਹੰਤ।
ਠੀਕ ਹੈ ਜੀ।
ਇਹਨਾਂ ਨੇ ਬੱਕਰੀ ਬਾਈ ਮੇਵੀ ਤੋਂ ਲਈ ਹੈ ਜੀ। ਇੱਥੋਂ ਕਿਹੜਾ ਪਿੰਡ ਤੇਰਾ? ਮੈਂ ਭੁੱਲ ਗਿਆ।
ਪਿੰਡ ਰੂੜੇ ਕੀ ਹੈ ਵੀਰੇ?
ਰੂੜੇ ਕੀ
ਰੂੜੇ ਕੀ ਆਹੀ ਫੇਰ ਤਾਂ ਸਾਡੇ ਲੱਗ ਗਈ ਨਾਲ।
ਹਾਂਜੀ ਹਾਂ, ਲਾਗੇ ਰਹਿ ਗਏ ਗਵਾਂਢੀ ਹਾਂ, ਵੱਡੇ ਰੂੜੇ ਕੀ।
ਤੁਹਾਡਾ ਲਵੇ ਵਾਲੀ ਹੈ, ਗਵਾਂਢੀ ਭਾਈ ਹੈ। ਆਹ ਦੇਖੋ ਜੀ, ਬਹੁਤ ਵਧੀਆ ਸੂਣ ਵਾਲੀ ਹੈ, 10 ਦਿਨਾਂ ਨੂੰ ਬੱਕਰੀ। ਕੁਆਲਿਟੀ ਦੀ ਬੱਕਰੀ ਲੈ ਕੇ ਦਿੱਤੀ ਹੈ ਮਹੰਤਾਂ ਨੂੰ। ਆਰਡਰ ਊਡਰ ਦੀ ਵੀਡੀਓ ਵਧੀਆ ਬਣਾ ਲਓ ਜੀ, ਫਿਰ ਥੱਲੇ ਨਿਗਾਹ ਮਾਰ ਕੇ। ਆਹ ਦੇਖ ਸਕਦੇ ਹੋ ਜੀ, ਸਾਰੇ ਪੱਖੋਂ ਵਧੀਆ ਹੈ, ਕਿਸੇ ਪੱਖੋਂ ਵੀ ਖੁੰਝੀ ਨਹੀਂ ਹੋਈ ਬੱਕਰੀ। ਦੰਦ ਵੀ ਦੇਖ ਸਕਦੇ ਹੋ, ਇਹ ਆ ਲਓ, ਨਵੇਂ ਦੰਦੀ, ਅੱਠ ਦੰਦ ਬੱਕਰੀ ਹੈ ਪਿਓਰ। ਲੈ ਵੀ ਮੈਂ ਵੀ ਖੁਸ਼ ਹੋ ਕੇ ਬਾਬਿਆਂ ਦੀ ਪਹਿਲਾਂ ਝੋਲੀ ਚ ਰੱਸਾ ਪਾ, ਫਿਰ ਇੱਧਰ ਫਿਰਦੀ ਰਹੂ।
ਨਾ ਕੋਈ ਗੱਲ ਨੀ, ਕੋਈ ਗੱਲ ਨਹੀਂ, ਫੜਾ ਦੇ ਪਾ
ਪੈਸੇ ਤੈਨੂੰ ਫਿਰ ਦਿੰਦੇ ਆ, ਸਾਈ ਮੈਨੂੰ ਮੋੜ ਦੇ ਬਾਈ। ਝੋਲੀ ਕਰੋ ਇੱਧਰ।
ਕਰ ਲਓ ਬਾਈ।
ਮਹਾਰਾਜ ਤੁਹਾਨੂੰ ਵਾਧਾ ਕਰੇ ਪ੍ਰਮਾਤਮਾ। ਤੁਹਾਡੀ ਹੋ ਗਈ ਇਹ, ਇੱਥੇ ਛੱਡ ਦੋ, ਫਿਰ ਜਾਂਦੇ ਹੋਏ ਫੜ ਕੇ।
ਓਏ
ਜਦੋਂ ਮਰਜ਼ੀ ਫੜਦੇ ਜੀ, ਕੋਈ ਗੱਲ ਨਹੀਂ।
ਹੋਰ ਕਰਨੇ, ਹੋਰ ਦੇ ਰਸੋਈ ਵਾਲਾ ਤਾਂ
ਹਾਂ, ਹੁਣ ਹੋਰ ਦੇਖੋ ਕਿ
ਹਾਂ, ਹੋਰ ਦੇ ਦੇ ਪੱਠਾਂ ਵਾਲੀ।
ਤੁਸੀਂ ਦੋ ਬੱਚਿਆਂ ਵਾਲੀ ਲੈ ਲਓ ਜੀ,
ਪੱਠਾ ਨਹੀਂ ਦੇ ਬਾਬਾ,
ਬੱਚਿਆਂ ਵਾਲੀ।
ਦੋ ਬੱਚਿਆਂ ਵਾਲੀ ਲੈ ਲਓ।
ਦੋ ਬੱਚੇ ਡੱਬੀ ਲੈ ਲਓ ਬਾਬਾ।
ਤੂੰ ਐ ਕਰ,
ਦੋਨੇ ਬੱਚੇ ਤੁਹਾਡੇ ਪਲ
ਹਾਂ,
ਜੇ ਦੋਨੇ ਦੋਨੇ ਪੱਠਾਂ ਨੇ, ਪੱਠਾਂ ਵਾਲੀ ਦੇ।
ਜਾਣਗੇ।
ਪੱਠ ਬੱਕਰਾ ਬਾਬਾ ਇਹ
ਭੋਨੀ ਮਗਰ ਨਹੀਂ ਗਿਆ ਦੋ।
ਕੋਨੀ ਮਾਰੀ ਪੱਠ ਬੱਕਰਾ ਹੀ ਆ। ਉਹ ਥੋੜਾ ਥਾਂ ਚ ਫਰਕ ਆ, ਬਹੁਤ ਕਾਹਨੂੰ ਦੇਣੀ ਹੈ, ਲੰਬੇ ਵਾਲੀ ਗੱਲ ਆ।
ਨਾ ਖਾਣ ਚ ਫਰਕ ਵਾਲੀ, ਇਹ ਤਾਂ ਘਰੇ
ਜੇ ਤੁਸੀਂ ਆ ਡੱਬੀ ਪੱਠ ਲੈ ਜਾਓ ਜੀ,
ਡੱਬੀ ਪੱਠ
ਰੱਖਣੇ ਨੇ।
ਬੱਕਰਾ ਪਲ ਜੂਗਾ, ਬੱਕਰਾ ਉਹ ਕਰ ਦਿਓ, ਪੱਠ ਹਾਂ, ਬੱਚੇ ਪੱਠ ਚੰਗੀ ਆ ਇਹਦੇ ਮਗਰੋਂ।
ਹੀ ਲੈ ਜਾ ਬਾਬਾ, ਇਹੀ ਲੈ ਜਾ। ਬੱਚੇ ਵੀ ਬਰੋਬਰ ਦੇ ਆ ਬਾਬਾ, ਬੱਚੇ ਬਰੋਬਰ ਦੇ ਆ, ਕਿਹੜੀ ਗੱਲ ਆ।
ਥਣ ਮਾੜੇ ਮੋਟੇ ਦਾ ਵਹਿਮ ਨਾ ਕਰੋ, ਦੂਏ ਸੂਏ ਬਾਬਾ ਜੀ ਤੇਲ ਦੇ ਦਿਓ,
ਕੋਈ ਗਾਰੰਟੀ ਦਿੰਦਾ ਮੈਂ, ਚੱਲ ਕੋਈ ਬਾਹਲਾ ਲਫੰਡ ਹੋ ਗਿਆ
ਥਣ ਮਰੇ ਹੋਇਆ, ਅਸੀਂ ਜ਼ਿੰਮੇਵਾਰ ਅਸੀਂ ਵੱਢ ਦਿਆਂਗੇ
ਚੱਲਦਾ
ਪਿੰਡ ਮੇਰਾ ਨੰਬਰ ਲੈ
ਹੁਣ।
ਥਣ ਹੈ।
ਜਾ, ਕਿਹੜੀ ਗੱਲ ਆ, ਇਹੀ ਗੱਲ ਨਹੀਂ ਹੋਰ ਪਤਾ ਕੀ
ਜੇ ਥਣ ਮਰਿਆ ਹੋਊ,
ਤੁਸੀਂ ਕਹਿੰਦਾ ਦੁੱਧ ਚੋਣਾ ਚੰਗੀ
ਮਾਨਾ ਹੋਊਗਾ।
ਕਿਹੜਾ ਤੁਸੀਂ ਦੂਰ ਹੋ, ਥਣ ਮਰਿਆ ਹੋਇਆ ਤਾਂ।
ਹੈ।